ਲਓ ਜੀ, ਕਹਿੰਦੇ ਬੜੀ ਔਖੀ ਮਕਸੀਕੋ ਵਾਲੀ ਕੰਧ ਟੱਪਣੀ। ਆਹ ਸਾਹਮਣੇ ਮੈਕਸੀਕੋ ਹੈ, ਕੰਧ ਆ ਵਿਚਾਲੇ, ਤੇ ਕੋਈ ਜ਼ਿਆਦਾ ਫਰਕ ਤਾਂ ਲੱਗ ਨਹੀਂ ਰਿਹਾ ਇੱਧਰ ਨਾਲੋਂ। ਉਹ ਝੰਡਾ ਝੁੱਲੀ ਜਾਂਦਾ ਏ ਮੈਕਸੀਕੋ ਦਾ ਜੀ, ਤੁਹਾਨੂੰ ਦਿਖ ਰਿਹਾ ਹੋਵੇ, ਦੇਖ ਰਿਹਾ ਜ਼ੂਮ ਕਰਕੇ। ਆ ਗਿਆ, ਆ ਗਿਆ। ਇਹ ਹੈ, ਇਹ ਹੈ। ਇਹ ਜਿਹੜੀ ਸਾਰੀ ਆਵਾਜਾਈ, ਗੱਲਾਂ ਬਾਤਾਂ ਸਾਰਾ ਉੱਧਰ ਹੀ ਹੈ। ਆਹ ਅਮਰੀਕਾ ਦੀ ਹੱਦ ਆ ਗਈ ਬਸ, ਇੱਥੇ ਹੁਣ ਪਹੁੰਚਣ ਲੱਗਿਆ ਮੈਂ ਹੱਦ ਤੇ। ਤੇ ਦੇਖ ਲਓ ਹੁਣ ਤੁਸੀਂ ਟੱਪਣੀ ਕਿੰਨੀ ਕੁ ਸੌਖੀ ਲੱਗ ਰਹੀ ਹੈ ਤੇ ਕਿੰਨੀ ਕੁ ਔਖੀ। ਇਹ ਤੋਂ ਇਹ ਜ਼ਿਆਦਾ ਬੜੀ ਦੱਸਦੇ ਨੇ ਜੀ ਇੱਥੇ ਟੱਪਣਾ ਤਾਂ। ਇਹ ਤਾਂ ਸ਼ਹਿਰ ਦੇ ਲਾਗੇ ਆ ਗਈ। ਤੇ ਇੱਧਰ ਉਹ ਜੌਂਡੀਅਰ ਖੜਾ ਹੈ ਬਾਰਡਰ ਤੇ। ਇਹ ਵੇਅਰ ਹਾਊਸ ਬਸ ਐਂਡ ਵਾਲਾ ਹੀ ਹੈ, ਇਹ ਤੋਂ ਅੱਗੇ ਤਾਂ ਫਿਰ ਮੈਕਸੀਕੋ ਸ਼ੁਰੂ ਹੋ ਗਿਆ। ਤੇ ਆਹ ਇੱਧਰ ਹੱਦਬੰਦੀ ਹੈ ਬਸ। ਆਹ ਲਓ, ਹੁਣ ਪਰਲੇ ਪਾਸੇ ਆਪਾਂ ਦੇਖਦੇ ਹਾਂ ਕੀ ਮਾਹੌਲ ਚੱਲ ਰਿਹਾ ਹੈ ਜੀ ਮੈਕਸੀਕੋ ਵਾਲੇ ਪਾਸੇ। ਦਿਖਦਾ ਨਹੀਂ ਹੈਗਾ, ਜਾਲੀ ਜੀ ਖਾਸੀ ਸੰਘਣੀ ਲਾ ਰੱਖੀ ਹੈ। ਹਾਂ, ਇੱਕ ਮਿੰਟ, ਨਹੀਂ ਗੱਲ ਬਣ ਨਹੀਂ ਰਹੀ, ਦਿਖ ਨਹੀਂ ਰਿਹਾ ਹੈਗਾ। ਥੋੜਾ ਥੋੜਾ ਜਿਹਾ ਮਾਹੌਲ ਜਿਹਾ ਦਿਖਦਾ, ਬੋਰਡ ਜਿਹੇ ਦਿਖਦੇ ਨੇ, ਪਰ ਉਦਾਂ ਨਹੀਂ। ਚਲੋ ਕੰਧ ਤਾਂ ਦੇਖ ਲਓ, ਇਹ ਕੰਧ ਹੈ ਜੀ, ਲੋਹੇ ਦੀ ਕੰਧ ਹੈ। ਉਹ ਤੋਂ ਪਹਿਲਾਂ ਇੱਕ ਛੋਟੀ ਉਹ ਕੀਤੀ ਹੋਈ ਹੈ, ਜਮਾਂ ਬਾਰਡਰ ਤੇ ਹੀ ਖੜੇ ਆ ਹੁਣ। ਉਹ ਫਿਰ ਅੱਗੇ ਤੱਕ ਚਲੀ ਗਈ। ਹਾਂ, ਠੀਕ ਆ, ਓਕੇ ਜੀ। ਬਸ ਇਹੀ ਤੁਹਾਨੂੰ ਦਿਖਾਉਣੀ ਸੀਗੀ ਵੀ ਕੰਧ ਹੈ ਭਾਈ ਬਾਰਡਰ ਦੀ। Happy raikoti ਨੇ ਜਿਹੜਾ ਗਾਣਾ ਗਾਇਆ ਔਖੀ ਮਕਸੀਕੋ ਵਾਲੀ ਕੰਧ ਟੱਪਣੀ, ਉਹ ਇਹੀ ਕੰਧ ਹੈ। ਓਕੇ ਜੀ।